ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼ ਪਲੀਜ਼, ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ, ਕਰੇਪ ਸਿਲਕ ਦਾ ਸੂਟ ਹੈ ਜੀ। ਕਰੇਪ ਸਿਲਕ ਦਾ ਬਹੁਤ ਹੀ ਪਿਆਰਾ ਸੂਟ ਤੇ ਤੁਹਾਨੂੰ ਕੁਛ ਕਰਵਾਉਣ ਦੀ ਲੋੜ ਨਹੀਂ, ਸਿੰਪਲ ਸਟਿਚ ਕਰੋ, ਨਾਲ ਪਿਓਰ ਦਾ ਜਾਂ ਟੈਬੀ ਦਾ ਦੁਪੱਟਾ ਡਾਈ ਕਰਾਓ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਪਚਾਨਵੇਂ, ਨੌ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਹੈ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ। ਢਾਈ ਮੀਟਰ ਦੀ ਤੁਹਾਨੂੰ ਸ਼ਰਟ ਦੀ ਕੱਟ ਮਿਲੂਗੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਦੀ ਕੱਟ ਮਿਲੂਗੀ। ਵਿਦਆਊਟ ਦੁਪੱਟਾ ਸੂਟ ਹੈ ਜੀ। ਜੇ ਤੁਸੀਂ ਸਾਤੋਂ ਦੁਪੱਟਾ ਵੀ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਲੱਗ ਤੋਂ ਮੈਸੇਜ ਕਰਕੇ ਸਾਤੋਂ ਦੁਪੱਟਾ ਵੀ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਕਿਸੇ ਨੇ ਸੂਟ ਬਾਰੇ ਹੋਰ ਜਾਣਕਾਰੀ ਲੈਣੀ ਆ ਤਾਂ ਸਾਨੂੰ ਕਾਲ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਸੂਟ ਬਾਰੇ ਪੁੱਛ ਸਕਦੇ ਆ ਜੀ। ਟੋਟਲ ਕੱਟ ਤੁਹਾਨੂੰ ਸੂਟ ਦੀ ਪੰਜ ਮੀਟਰ ਮਿਲੂਗੀ ਜੀ, ਢਾਈ ਮੀਟਰ ਸ਼ਰਟ ਦੀ, ਢਾਈ ਮੀਟਰ ਬਾਟਮ ਦੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਐਦਾਂ ਦਾ ਸੂਟ ਪਾਏ ਤੇ ਨਾ ਲੁੱਕ ਬਹੁਤ ਹੀ ਸਰਦਾਰੀ ਆਉਂਦੀ ਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਕਿਸੇ ਨੂੰ ਵੀ ਇੱਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਸਾਤੋਂ ਬਾਏ ਕਰ ਸਕਦੇ ਆ। ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਕੋਈ ਸਾ ਇਹ ਨਹੀਂ ਹੈ ਵੀ ਅਸੀਂ ਨੇੜੇ ਆ ਜਾਂ ਦੂਰ ਹੈ। ਤੁਸੀਂ ਸਿਰਫ ਆਪਣਾ ਐਡਰੈਸ ਸੈਂਡ ਕਰਨਾ ਹੈ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਹੈ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਬਹੁਤ ਪਿਆਰੇ। ਕਈ ਭੈਣਾਂ ਪ੍ਰਿੰਟ ਸੂਟ ਪਾਉਣ ਦੀਆਂ ਸ਼ੌਕੀਨ ਹੁੰਦੀਆਂ, ਉਹਨਾਂ ਲਈ ਇਹ ਬਹੁਤ ਹੀ ਵਧੀਆ ਤੋਹਫਾ ਲੈ ਕੇ ਆਂਦਾ ਜੀ। ਬਲੈਕ ਸੂਟ ਦੇਖੋ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਇਹ ਤੁਸੀਂ ਪੈਂਟ ਪਲਾਜੋ ਬਣਾਇਓ, ਸਲਵਾਰ ਸੂਟ ਬਣਾਇਓ, ਜੋ ਤੁਹਾਡਾ ਮਨ ਕਰਦਾ ਤੁਸੀਂ ਉਹ ਬਣਾਇਓ ਜੀ। ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਕਲਰ ਆਪਸ਼ਨ ਬਹੁਤ ਹੈ ਜੀ, ਜਿਹੜਾ ਮਰਜ਼ੀ ਤੁਸੀਂ ਕਲਰ ਬਾਏ ਕਰ ਸਕਦੇ ਆ ਜੀ। ਬਸ ਇੱਕ ਕਰਿਆ ਕਰੋ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਿਆ ਕਰੋ। ਕਈ ਵਾਰ ਹੁੰਦਾ ਸਟਾਕ ਖਤਮ ਹੋ ਜਾਂਦਾ ਜੀ, ਫਿਰ ਅਸੀਂ ਵੀ ਕੁਛ ਨਹੀਂ ਕਰ ਸਕਦੇ ਜੀ। ਕਈ ਮੇਰੀਆਂ ਭੈਣਾਂ ਨਿਰਾਸ਼ ਹੁੰਦੀਆਂ, ਫਿਰ ਸਾਨੂੰ ਸੂਟ ਮਿਲਿਆ ਨਹੀਂ। ਇਸ ਲਈ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਕੁਆਲਿਟੀ ਹੈ ਜੀ। ਤੁਹਾਨੂੰ ਔਰਗੈਂਜਾ ਦੀ ਪ੍ਰਿੰਟ ਸ਼ਰਟ ਮਿਲੂਗੀ, ਹੈਂਡ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ, ਤੇ ਦੁਪੱਟੇ ਤੇ ਵੀ ਤੁਹਾਨੂੰ ਸਾਰੇ ਤੇ ਲੈਸ ਦੀ ਫਿਨਿਸ਼ਿੰਗ ਮਿਲੂਗੀ। ਪਲੇਨ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅਠਾਰਾਂ ਸੌ ਪਚਵੰਜਾ, ਅਠਾਰਾਂ ਸੌ ਪਚਵੰਜਾ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਜੇ ਆਪਾਂ ਇੰਨਾ ਵਰਕ ਕਰਾਉਂਦੇ ਹਾਂ, ਜਾਣੀ ਕਿ ਹੈਂਡ ਵਰਕ ਕਰਾਉਂਦੇ ਹਾਂ, ਤਾਂ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਤਾਂ ਕੋਈ ਵਰਕ ਹੈ ਨਹੀਂ। ਫਿਰ ਵੀ ਤੁਸੀਂ ਟਰਾਈ ਲਈ ਇਹ ਸੂਟ ਦਾ ਵਰਕ ਕਿਸੇ ਕਾਰੀਗਰ ਨੂੰ ਦਿਖਾਇਓ, ਤੁਹਾਨੂੰ ਖੁਦ ਪਰ ਖੁਦ ਦੱਸ ਦੇਣਗੇ ਉਹ ਜੀ ਇਹਦਾ ਵਰਕ ਦੇ ਅਸੀਂ ਇੰਨੇ ਲਵਾਂਗੇ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਪੂਰਾ ਸੂਟ ਵਿਦ ਦੁਪੱਟਾ ਦੇ ਰਹੇ ਹਾਂ ਜੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਅਠਾਰਾਂ ਸੌ ਪਚਵੰਜਾ ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਸ਼ਮੀਨਾ ਹੈ ਜੀ। ਪਸ਼ਮੀਨਾ ਲਿਆਉਣ ਦਾ ਹਰ ਵੀਡੀਓ 'ਚ ਸਾਡਾ ਮਕਸਦ ਇਹ ਹੈ ਜੀ ਕਿ ਮੌਸਮ ਹੀ ਐ ਇੱਦਾਂ ਦੀ ਆ, ਅਸੀਂ ਹਰ ਵਾਰੀ ਨਿਊ ਸਟਾਈਲ ਦੇ ਪਸ਼ਮੀਨੇ ਦੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਤੁਸੀਂ ਸਾਡੀਆਂ ਵੀਡੀਓ ਨੂੰ ਚੈੱਕ ਕਰ ਸਕਦੇ ਆ, ਹਰ ਵੀਡੀਓ 'ਚ ਤੁਹਾਨੂੰ ਨਵੇਂ ਸਟਾਈਲ ਦਾ ਪਸ਼ਮੀਨੇ ਦਾ ਸੂਟ ਮਿਲੂਗਾ। ਜਿੱਦਾਂ ਦੀ ਵੀ ਸੂਟ ਦੀ ਤੁਹਾਨੂੰ ਨੀਡ ਹੈ, ਤੁਸੀਂ ਸਾਡੀਆਂ ਵੀਡੀਓ ਦੇਖ ਕੇ ਸੂਟ ਸਿਲੈਕਟ ਕਰਕੇ ਸਾਤੋਂ ਬਾਏ ਕਰ ਸਕਦੇ ਆ ਜੀ। ਸੂਟ ਹੈਗਾ ਜੀ ਪਸ਼ਮੀਨੇ ਦਾ, ਬਹੁਤ ਹੀ ਪਿਆਰਾ। ਬਾਟਮ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ, ਸਟੋਲ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੂਗੀ ਪਸ਼ਮੀਨੇ ਦੀ। ਬਹੁਤ ਹੀ ਵਧੀਆ ਕੁਆਲਿਟੀ ਹੈ ਜੀ ਸੂਟ ਦੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਗਿਆਰਾਂ ਸੌ ਰੁਪਈਆ, ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ, ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸਰਦਾਰੀ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣੇ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲੇ ਸੂਟ ਚੈੱਕ ਕਰੋ। ਅਗਲਾ ਸੂਟ ਵੀ ਤੁਹਾਨੂੰ ਪਸ਼ਮੀਨੇ ਦਾ ਮਿਲੂਗਾ। ਜਿਵੇਂ ਇਹ ਸੂਟ ਤੁਸੀਂ ਪਾਰਟੀ ਵੇਅਰ ਵੀ ਇਹਨੂੰ ਪਾ ਸਕਦੇ ਆ ਜੀ। ਬਹੁਤ ਪਿਆਰੀ ਪਸ਼ਮੀਨੇ ਦੇ ਸੂਟ ਦੀ ਲੁੱਕ ਹੈ ਜੀ, ਕਿਆ ਕਹਿਣੇ, ਕੋਈ ਤੁਹਾਨੂੰ ਦੇਖ ਕੇ ਆਈਡੀਆ ਨਹੀਂ ਲਾ ਸਕਦਾ ਜੀ। ਇਹ ਪਸ਼ਮੀਨਾ ਡਿਜੀਟਲ ਪ੍ਰਿੰਟ ਹੈ ਜੀ, ਵਿਸਕੋਸ ਪਸ਼ਮੀਨਾ ਹੈ ਜੀ। ਵਿਸਕੋਸ ਪਸ਼ਮੀਨਾ ਦੀ ਡਿਜੀਟਲ ਪ੍ਰਿੰਟ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਹੀ ਪਿਆਰੀ, ਤੇ ਵਿਸਕੋਸ ਪਸ਼ਮੀਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਜੀ। ਢਾਈ ਮੀਟਰ ਬਾਟਮ ਦੀ ਕੱਟ ਹੈ ਜੀ, ਢਾਈ ਮੀਟਰ ਸ਼ਰਟ ਦੀ। ਸ਼ਾਲ ਦੇ ਕਿਆ ਕਹਿਣੇ, ਮਤਲਬ ਵਿਆਹ ਵਿੱਚ ਤੁਸੀਂ ਅਲੱਗ ਦਿਖੋਗੇ ਜੀ, ਇੰਨੀ ਵਧੀਆ ਪਸ਼ਮੀਨਾ ਹੈ ਜੀ ਇਹ। ਉਨੱਤੀ ਸੌ ਪੰਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਕਈ ਹੁੰਦਾ ਕਿ ਖੁਦ ਮੈਂ ਵੀ ਜੀ ਵਰਕ ਵਾਲੇ ਸੂਟ ਪਾ ਕੇ ਬੋਰ ਹੋਈ ਪਈ ਹਾਂ, ਹੁਣ ਮੇਰਾ ਬਿਲਕੁਲ ਮਨ ਨਹੀਂ ਕਰਦਾ ਐਦਾਂ ਦੀ ਚੀਜ਼ ਪਾਈ ਵੀ ਬਹੁਤ ਹੀ ਵਧੀਆ ਲੱਗਦੀ ਹੈ। ਨਾਲੇ ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਸਰਦਾਰੀ ਕਲਰ ਹੈ ਜੀ। ਆਪਣੀਆਂ ਮੰਮੀਆਂ ਜਾਂ ਆਪਾਂ ਤੋਂ ਥੋੜ੍ਹਾ ਜ਼ਿਆਦਾ ਏਜ ਵਾਲੀ ਵੀ ਇਹ ਸੂਟ ਪਾ ਸਕਦੇ ਆ। ਗਰਲਿਸ਼ ਲੁੱਕ ਦੇਣੀ ਆ ਤਾਂ ਵੀ ਇਹ ਸੂਟ ਅੱਛੇ ਲੱਗਣੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ। ਹਰ ਸੂਟ ਬਾਰੇ ਮੈਂ ਤੁਹਾਨੂੰ ਕਲੀਅਰ ਦੱਸਦੀ ਹਾਂ ਜੀ, ਠੀਕ ਹੈ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਤੁਹਾਨੂੰ ਵੈਲਵਟ ਦੇ ਸੂਟ ਮਿਲਣਗੇ ਜੀ। ਬਹੁਤ ਹੀ ਪਿਆਰੀ ਵੈਲਵਟ ਹੈ ਜੀ, ਪਿਓਰ ਵੈਲਵਟ ਹੈ ਜੀ, ਵਿਸਕੋਸ ਵੈਲਵਟ ਹੈ ਜੀ। ਬੇਸ ਬਹੁਤ ਜ਼ਿਆਦਾ ਸੋਹਣਾ ਹੈ ਜੀ। ਸਟੋਲ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੂਗਾ। ਸ਼ਰਟ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਨੈਕ ਦਾ ਵਰਕ, ਘੇਰੇ ਦਾ ਵਰਕ, ਬਹੁਤ ਹੀ ਪਿਆਰੀ ਵੈਲਵਟ ਹੈ ਜੀ, ਤੇ ਨਾਲ ਇਹਦੇ ਪਸ਼ਮੀਨੇ ਦੀ ਬਾਟਮ ਹੈ ਜੀ। ਬਹੁਤ ਪਿਆਰੀ ਵਿਸਕੋਸ ਪਸ਼ਮੀਨੇ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਇਕਤਾਲੀ ਸੌ ਪੰਜਾਹ, ਇਕਤਾਲੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਹਰ ਹਰ ਸੂਟ ਬਾਰੇ ਮੈਂ ਤੁਹਾਨੂੰ ਐਨ ਕਲੀਅਰ ਦੱਸਦੀ ਹਾਂ ਜੀ।
ਕਿ ਕਿੱਦਾਂ ਦਾ ਸੂਟ ਹੈ। ਦੇਖੋ ਜੀ, ਅਸੀਂ ਦੋਨੇ ਰੇਂਜ ਦੇ ਸੂਟ ਲੈ ਕੇ ਆਉਂਦੇ ਹਾਂ, ਸਸਤੇ ਵੀ, ਮਹਿੰਗੇ ਵੀ। ਵੈਲਵਟ 'ਚ ਸਸਤੇ ਵੀ ਦਿਖਾਉਂਦੇ ਹਾਂ, ਮਹਿੰਗੇ ਵੀ। ਜਿੱਦਾਂ ਦੀ ਤੁਹਾਡੀ ਨੀਡ ਆ, ਉੱਦਾਂ ਦੇ ਸੂਟ ਤੁਸੀਂ ਬਾਏ ਕਰ ਸਕਦੇ ਆ। ਜੇ ਇਸ ਤੋਂ ਵੀ ਕੁਝ ਹੋਰ ਕੁਆਲਿਟੀ ਦੇਖਣਾ ਚਾਹੁੰਦੇ ਆ ਤਾਂ ਵੀ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਆ ਜੀ। ਸੂਟ ਚੈੱਕ ਕਰੋ ਜੀ, ਕਿੰਨਾ ਪਿਆਰਾ ਕਲਰ ਹੈ। ਦੁਪੱਟੇ ਦੇ ਕਿਆ ਕਹਿਣੇ ਜੀ, ਸੂਟ ਦੀ ਲੁੱਕ ਬਹੁਤ ਪਿਆਰੀ ਆਉਣੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਜਾਰਜਟ ਦਾ ਸੂਟ ਮਿਲੂਗਾ ਜੀ। ਜਾਰਜਟ ਦਾ ਸੂਟ ਹੈ, ਜਾਰਜਟ ਦਾ ਬਹੁਤ ਹੀ ਪਿਆਰਾ ਸੂਟ ਹੈ ਜੀ। ਜਾਰਜਟ ਦੀ ਬਹੁਤ ਵਧੀਆ ਕੁਆਲਿਟੀ ਹੈ ਜੀ, ਇਹਦੇ ਵਿੱਚ ਫਿਟਿੰਗ ਬਹੁਤ ਹੀ ਪਿਆਰੀ ਆਉਂਦੀ ਹੈ ਜੀ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅਠਾਰਾਂ ਸੌ ਰੁਪਈਆ, ਅਠਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਜਾਰਜਟ ਦੇ ਸੂਟ ਹੈ ਜੀ, ਇਹਦੇ ਵਿੱਚ ਪਲੱਸ ਸ਼ਿਪਿੰਗ ਹੈ ਜੀ। ਜਿਹੜਾ ਜਾਰਜਟ ਦਾ ਸੂਟ ਹੈ ਜੀ, ਉਹਦਾ ਪ੍ਰਾਈਜ਼ ਹੈਗਾ ਅਠਾਰਾਂ ਸੌ ਰੁਪਈਆ ਪਲੱਸ ਸ਼ਿਪਿੰਗ, ਪੰਜਾਹ ਰੁਪਏ ਸ਼ਾਇਦ ਸ਼ਿਪਿੰਗ ਦੇ ਹੋਣਗੇ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਜਾਰਜਟ ਦਾ, ਇਹਦੇ ਵਿੱਚ ਫਿਟਿੰਗ ਬਹੁਤ ਹੀ ਪਿਆਰੀ ਆਉਣੀ ਆ। ਤੁਸੀਂ ਇੱਦਾਂ ਦਾ ਸੂਟ ਵੇਅਰ ਕਰੋਗੇ ਤਾਂ ਤੁਸੀਂ ਬਹੁਤ ਪਤਲੇ ਲੱਗੋਗੇ ਜੀ। ਬਹੁਤ ਪਿਆਰੇ ਪਿਆਰੇ ਕਲਰ ਹੈ ਜੀ ਜਾਰਜਟ, ਬਹੁਤ ਪਿਆਰਾ ਜਾਰਜਟ ਦਾ ਤੁਹਾਨੂੰ ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਜੀ। ਸੂਟ ਦੇ ਕਿਆ ਕਹਿਣੇ ਜੀ, ਬਹੁਤ ਜ਼ਿਆਦਾ ਵਧੀਆ ਸੂਟ ਹੈ ਜੀ। ਸੂਟ ਪੂਰੀ ਲੈਂਥ ਹੈ ਜੀ, ਇਹ ਨਹੀਂ ਹੈ ਵੀ ਲੈਂਥ ਘੱਟ ਬਣਨੀ ਆ। ਸੂਟ ਦੀ ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਜੀ, ਪੰਜਾਹ ਇਕਵੰਜਾ ਸੂਟ ਦੀ ਲੈਂਥ ਹੈ। ਇਸ ਤੋਂ ਸੂਟ ਦੀ ਲੈਂਥ ਤੁਸੀਂ ਘਟਾ ਸਕਦੇ ਆ ਨੀਚੇ ਤੋਂ, ਨਹੀਂ ਤੁਸੀਂ ਪੂਰੀ ਲੈਂਥ ਤੁਹਾਡੇ ਸੂਟ ਦੀ ਬਣੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅਠਾਰਾਂ ਸੌ ਪਲੱਸ ਸ਼ਿਪਿੰਗ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੌਫਟ ਸਿਲਕ ਦਾ ਮਟੀਰੀਅਲ ਸੂਟ ਹੈ ਜੀ, ਬਹੁਤ ਹੀ ਪਿਆਰਾ। ਸੂਟ ਦੀ ਲੈਂਥ ਤੁਸੀਂ ਚੁਰੰਜਾ ਤੋਂ ਉਨਤਾਲੀ ਉਣੰਜਾ ਤੱਕ ਬਣਾ ਸਕਦੇ ਹਾਂ ਜੀ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਜੀ। ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ ਢਾਈ ਮੀਟਰ, ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਪਚਾਨਵੇਂ, ਸੌ ਚੌਵੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਚੌਵੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਤੁਸੀਂ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ, ਤੁਹਾਨੂੰ ਬਹੁਤ ਜ਼ਿਆਦਾ ਪਿਆਰਾ ਸ਼ਿਮਰ ਸਿਲਕ ਟਿਸ਼ੂ ਦਾ ਸੂਟ ਮਿਲੂਗਾ। ਕਲਰ ਬਹੁਤ ਪਿਆਰੇ ਆ। ਇੱਕ ਕਲਰ ਦੇ ਤੁਸੀਂ ਸੱਤ ਤੋਂ ਚਾਰ ਜਾਂ ਪੰਜ, ਜੋ ਤੁਹਾਡੀ ਇੱਛਾ ਹੈ, ਦੋ ਓਨੇ ਸੂਟ ਵੀ ਇਕੱਠੇ ਬਾਏ ਕਰ ਸਕਦੇ ਆ। ਇੱਕ ਵੀਡੀਓ 'ਚ ਜੇ ਤੁਸੀਂ ਚਾਰ ਸੂਟ ਸਾਤੋਂ ਇਕੱਠੇ ਬਾਏ ਕਰਦੇ ਆ ਤਾਂ ਤੁਹਾਨੂੰ ਹੋਰ ਡਿਸਕਾਊਂਟ ਦਿੱਤਾ ਜਾਊਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਹਠ ਸੌ ਪੰਤਾਲੀ। ਸਾਰੇ ਸੂਟ ਤੇ ਤੁਹਾਨੂੰ ਗੋਟਾ ਵਰਕ ਮਿਲੂਗਾ ਜੀ।
ਬਾਟਮ ਤੁਹਾਨੂੰ ਪਿਓਰ ਅਪਾੜਾ ਸਿਲਕ ਦੀ ਮਿਲੂਗੀ, ਦੁਪੱਟਾ ਤੁਹਾਨੂੰ ਕ੍ਰਸ਼ ਟਿਸ਼ੂ ਸਿਲਕ ਦਾ ਮਿਲੂਗਾ। ਕ੍ਰਸ਼ ਟਿਸ਼ੂ ਸਿਲਕ ਦਾ ਤੁਸੀਂ ਸਿੰਗਲ ਦੁਪੱਟਾ ਮਾਰਕੀਟ ਚੋਂ ਲੈਂਦੇ ਆ ਤਾਂ ਹਜ਼ਾਰ ਰੁਪਏ ਦਾ ਤੁਹਾਨੂੰ ਸਿੰਗਲ ਦੁਪੱਟਾ ਮਿਲਦਾ, ਜਿਹੜਾ ਕਿ ਸਿਰਫ ਸਟਾਰਟਿੰਗ ਹੈ। ਉਸ ਤੋਂ ਉੱਪਰ ਤਾਂ ਦੁਪੱਟੇ ਜਿੰਨੇ ਦੇ ਮਰਜ਼ੀ ਲੈ ਲਓ ਜੀ, ਹਜ਼ਾਰ ਰੁਪਏ ਦਾ ਇਹ ਦੁਪੱਟਾ ਤੁਹਾਨੂੰ ਬਾਜ਼ਾਰ ਚੋਂ ਮਿਲੂਗਾ ਜੀ ਕ੍ਰਸ਼ ਟਿਸ਼ੂ ਦਾ। ਇਸ ਤੁਹਾਨੂੰ ਸੂਟ ਤੇ ਵਰਕ ਵੀ ਕਰਿਆ, ਦੁਪੱਟੇ ਤੇ ਵੀ ਵਰਕ ਕਰਿਆ, ਬਹੁਤ ਪਿਆਰੀ ਨਾਲ ਪਿਓਰ ਅਪਾੜਾ ਸਿਲਕ ਦੀ ਬਾਟਮ ਲਾਈ ਹੈ ਤਿੰਨ ਮੀਟਰ ਦੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਹਠ ਸੌ ਪੰਤਾਲੀ, ਬਾਹਠ ਸੌ ਪੰਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। Thank you so much video ਨੂੰ ਪਿਆਰ ਦੇਣ।